ਅੱਜ ਤੁਹਾਨੂੰ ਨਾ ਸਵਰਗਾਂ ਵਰਗੇ ਘਰ 'ਚ ਲੈ ਕੇ ਆ ਗਿਆ। ਆਜੋ ਕੇਰਾਂ 2200 ਸਕੁਅਰ ਫੁੱਟ ਦੇ ਵਿੱਚ ਬਣਿਆ ਹੋਇਆ ਘਰ ਆ, ਸਿੰਘ ਬਿਲਡਰ ਵਾਲਿਆਂ ਦਾ ਬਣਾਇਆ ਹੋਇਆ। ਤੇ ਸਿੰਘ ਬਿਲਡਰ ਤੁਹਾਨੂੰ ਪਤਾ ਹੀ ਆ ਵੀ Edmonton ਦਾ ਵੱਡਾ ਨਾਂ। ਇਸ ਵਕਤ ਮੈਪਲ ਕ੍ਰੈਸਟ ਦੇ ਵਿੱਚ ਆ ਆਪਾਂ Edmonton ਦੇ ਵਿੱਚ। ਆਹ ਦੇਖੋ ਵੀ ਖੂਬਸੂਰਤ ਘਰ ਆ, ਅੰਦਰੋਂ ਵੀ ਆ ਕੇ ਦਿਖਾਉਣਾ ਵੀ ਕੀ ਹਿਸਾਬ ਕਿਤਾਬ ਆ। ਐਵੇਂ ਤਾਂ ਨਹੀਂ ਲੋਕ BC ਤੋਂ ਟੋਰਾਂਟੋ ਤੋਂ ਇਸ ਪਾਸੇ ਨੂੰ ਆਉਂਦੇ, ਇਹ ਖਾਸ ਗੱਲ ਆ ਘਰਾਂ ਦੀ। ਆਜੋ ਅੰਦਰਲੇ ਪਾਸੇ ਚੱਲਦੇ ਆ, ਨਾਲੇ ਗੱਲਬਾਤ ਕਰਦੇ ਆ ਤੇ ਸਾਰਾ ਘਰ ਵਿਜ਼ਿਟ ਕਰਾਉਂਦੇ ਆ ਵੀ ਕੀ ਖਾਸ ਗੱਲਾਂ ਇਹਦੇ ਵਿੱਚ। ਆਜੋ ਇੱਧਰਲੇ ਪਾਸੇ ਐਂਟਰੀ ਕਰ ਚੁੱਕੇ ਆ ਆਪਾਂ। ਕੱਲਾ ਆਪਾਂ ਘਰ ਦਿਖਾਉਣਾ ਹੀ ਨਹੀਂ ਤੇ ਰੇਟ ਵੀ ਦੱਸਾਂਗੇ ਕੀ ਭਾਅ ਚੱਲਦਾ ਵਾ, ਇਹ ਵੀ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਹੁਤ ਖੂਬਸੂਰਤ। ਤੇ ਬਾਈ ਨਿਰਮਲਜੀਤ ਸਿੰਘ ਸਿੱਧੂ ਸਾਹਿਬ ਆਪਣੇ ਨਾਲ ਹੋਣਗੇ। ਵੀਰ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਬਾਈ, ਤੁਸੀਂ ਸੁਣਾਓ?
ਵੀ ਗੁਣ ਤੁਹਾਡੇ ਘਰ ਬਣਾਉਣ ਦੇ ਵਿੱਚ ਬਹੁਤ ਆ, ਲੋਕ ਆਖਦੇ ਆ, ਮੈਂ ਨਹੀਂ ਆਖਦਾ ਕਿਉਂਕਿ ਮੈਂ ਤਾਂ ਨਵਾਂ, ਵੀ ਬੰਦਿਆਂ ਦੇ ਘਰ ਬਣਾਉਂਦੇ ਮਗਰੋਂ ਆ ਬੈਕ ਪਹਿਲਾਂ ਜਾਂਦੇ ਆ।
ਹਾਂਜੀ, ਬਿਲਕੁਲ ਜੀ।
ਤੇ ਇੱਕ ਮੋਟਾ ਜਿਹਾ ਦੱਸਣਾ ਚਾਹੁੰਦੇ ਹੋਵੋ ਵੀ ਜੇ ਆਪਦੇ ਮੂੰਹੋਂ ਕਹਿਣਾ ਤਾਂ ਔਖਾ ਹੁੰਦਾ, ਪਰ ਮੋਟਾ ਜਿਹਾ ਕਹਿਣਾ ਚਾਹੁੰਦੇ ਹੋਵੋ ਵੀ ਕੋਈ ਖਾਸ ਗੁਣ ਤੁਹਾਡੇ 'ਚ ਵੀ ਲੋਕ ਕਿਉਂ ਐਦਾਂ ਵੀ ਤੁਹਾਡੇ ਘਰ ਬਣਦੇ ਮਗਰੋਂ ਆ ਪਹਿਲਾਂ ਲੈ ਲੈਂਦੇ ਆ ਤੇ ਸਿੰਘ ਬਿਲਡਰ ਵੱਡਾ ਨਾਂ ਬਣਿਆ।
ਬਿਲਕੁਲ ਬਾਈ, ਅਸੀਂ ਨਾ ਜੀ ਕਾਸਟ ਕਟਿੰਗ ਦੇ ਵਿੱਚੋਂ ਅਸੀਂ ਪੈਸੇ ਸੇਵ ਨਹੀਂ ਕਰਦੇ ਹੈਗੇ, ਕਾਸਟ ਕਟਿੰਗ ਅਸੀਂ ਨਹੀਂ ਕਰਦੇ ਹੈਗੇ।
ਹੂੰ
ਅਸੀਂ ਟਰਾਈ ਕਰਦੇ ਹਾਂ ਵੀ ਫਾਊਂਡੇਸ਼ਨ ਤੋਂ ਲੈ ਕੇ ਨਿੱਕੀ ਨਿੱਕੀ ਚੀਜ਼ ਦਾ ਖਿਆਲ ਕਰਦੇ ਹਾਂ ਅਸੀਂ।
ਹੂੰ
ਜੋ ਵੀ ਘਰ ਦੇ ਰਿਲੇਟਡ ਕੰਸਟਰਕਸ਼ਨ ਆ, ਬਰੀਕੀ ਦੇ ਨਾਲ ਹਰ ਸਾਈਟ ਦੇ ਉੱਤੇ ਸਾਡੇ ਸੁਪਰਵਾਈਜ਼ਰ ਹੈਗੇ ਨੇ, ਅਸੀਂ ਪ੍ਰੋਪਰ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੋਈ ਆ।
ਹੂੰ
ਤੇ ਕੋਈ ਵੀ ਮਤਲਬ ਇਹੋ ਜਿਹਾ ਨਹੀਂ ਹੋਊਗਾ ਇਸ਼ੂ ਵੀ ਜਿੱਥੇ ਵੀ ਅਸੀਂ, ਦ ਮੇਨ ਥਿੰਗ ਹੈਗੀ ਆ ਵੀ ਅਸੀਂ ਸਰਵਿਸ ਕਾਲ ਜਿਹੜੀਆਂ ਹੈਗੀਆਂ ਨੇ, ਅਸੀਂ ਟਰਾਈ ਕਰਦੇ ਵੀ ਸਰਵਿਸ ਕਾਲ ਸਾਨੂੰ ਆਵੇ ਨਾ, ਉਸ ਹਿਸਾਬ ਨਾਲ ਅਸੀਂ ਘਰ ਬਣਾਈਏ।
ਹੂੰ
ਪਰ ਫਿਰ ਵੀ ਜੇ ਸਰਵਿਸ ਕਾਲ ਆਉਂਦੀ ਆ, ਕਰਨੀ ਤਾਂ ਚਲੋ ਹੈਗੀ ਹੈਗੀ ਆ, ਪਰ ਫਿਰ ਵੀ ਮਤਲਬ ਇਹ ਹੁੰਦਾ ਵੀ ਮਤਲਬ ਕਿਸੇ ਵੀ ਕਸਟਮਰ, ਹਾਂ ਹਾਂ ਹਾਂਜੀ, ਬਿਲਕੁਲ ਬਿਲਕੁਲ ਬਾਈ, ਹਾਂਜੀ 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 ਹਾਂਜੀ, ਵੀ ਅਸੀਂ ਅਵੋਇਡ ਕਰਦੇ ਹਾਂ ਇਸ ਚੀਜ਼ ਨੂੰ।
ਵੀ ਪਹਿਲਾਂ ਹੀ ਇੰਨਾ ਵਧੀਆ ਬਣਾ ਦਿਓ ਵੀ ਕਿਤੇ ਵੀ ਲੋਕਾਂ ਦੇ ਫੋਨ ਘੱਟ ਆਉਣ ਵੀ ਬਈ ਨਿਰਮਲਜੀਤ ਸਿੰਘ ਬਈ ਆਹ ਤਾਂ ਆਹ ਗੱਲ ਹੋ ਗਈ, ਇਹ ਕਹਿਣ ਦੀ ਲੋੜ ਹੀ ਨਾ ਪਵੇ।
ਹਾਂਜੀ,
ਯਾਰ ਕੁੱਲ ਮੋਟੀ ਜਿਹੀ ਗੱਲ ਇਹ ਸੁਣ ਚ ਆਇਆ ਵੀ ਇਹ ਫੱਟਿਆਂ ਫੁੱਟਿਆਂ ਚ ਰੁਪਈਏ ਨਹੀਂ ਬਚਾਉਂਦੇ, ਵੀ ਭਾਵੇਂ ਮੋਟਾ ਲਾਉਣਾ ਸੀ ਤੇ ਪਤਲਾ ਲਾਤਾ, ਹਨਾ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਇਹ ਖਾਸ ਗੱਲ ਆ। ਇਹ ਕਿੰਨੇ ਸਕੁਅਰ ਫੁੱਟ? 2200 ਸਕੁਅਰ ਫੁੱਟ
ਇਹ ਅਪਰੋਕਸੀਮੇਟਲੀ 2200 ਸਕੁਅਰ ਫੀਟ ਆ ਬਾਈ।
ਜੀ।
ਹਾਂਜੀ ਹਾਂਜੀ, ਫੁੱਲੀ ਕਸਟਮ ਹੋਮ ਆ ਬਾਈ, ਐਕਸਟੈਂਡਡ ਕਿਚਨ ਆ ਜੀ ਇਹਦੀ, ਸਾਰੇ ਦੀ ਸਾਰੀ ਸਪਾਈਸ ਕਿਚਨ ਬਣੀ ਹੋਈ ਆ ਤੇ ਰੈਗੂਲਰ ਲੋਟ ਤੇ ਹੈਗਾ ਬਾਈ ਘਰ ਇਹ ਪੂਰਾ ਜੀ।
ਜੀ ਆ ਕਿਚਨ ਆ। ਹੂੰ ਜੀ।
ਤੇ feature wall, extended kitchen, lighting ਤੁਸੀਂ ਦੇਖ ਰਹੇ ਹੋ ਵੀ ਅਸੀਂ ਲਾਈਟਾਂ ਵੀ ਕਾਫੀ ਜ਼ਿਆਦਾ ਮਤਲਬ ਦਿੰਨੇ ਹੈਗੇ ਆ।
ਹੂੰ ਬਿਲਕੁਲ। ਇਹੋ ਜਿਹੇ ਘਰਾਂ 'ਚ ਇੰਡੀਆ 'ਚ ਕੈਬਨਿਟ ਮੰਤਰੀ ਰਹਿੰਦੇ ਆ।
ਅੱਛਾ ਜੀ।
ਜੇ ਇਹ ਜਿੱਥੇ ਘਰ ਕੈਨੇਡਾ ਅਕਸਰ ਉੱਥੇ ਆਪਣੇ ਪੰਜਾਬ 'ਚ ਨਹੀਂ ਕਹਿੰਦੇ ਕਿ ਯਾਰ ਵੀ ਉਹ ਲੱਕੜ ਦੇ ਘਰ ਆ, ਤੇ ਪਰ ਗੱਲ ਇਹ ਆ ਵੀ ਜਦੋਂ ਇਹਦਾ ਮੁੱਲ ਦੇਖੀਦਾ ਵਾ ਜਾਂ ਇਹਦੀ ਬਣਾਵਟ ਨੂੰ ਦੇਖੀਦਾ, ਅੰਦਰੋਂ ਦੇਖੀਦਾ, ਜਿੰਨੀਆਂ ਸਹੂਲਤਾਂ ਹੁੰਦੀਆਂ, ਤਾਂ ਮੈਨੂੰ ਲੱਗਦਾ ਵੀ ਹੋ ਸਕਦਾ ਕੈਬਨਿਟ ਮੰਤਰੀਆਂ ਕੋਲੇ ਵੀ ਨਾ ਹੋਵੇ, ਹਨਾ?
ਹਾਂਜੀ ਹਾਂਜੀ, ਹੋ ਸਕਦਾ ਬਾਈ। ਹਾਂਜੀ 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 ਹਾਂਜੀ, ਬਿਲਕੁਲ।
ਇਹ ਦੇਖੋ, ਇਹ ਦੇਖਣ ਵਾਲੀ ਗੱਲ, ਦੂਰੋਂ ਆਪਾਂ ਨੂੰ ਇੱਕ ਲੱਗਦਾ ਵੀ ਯਾਰ ਵਿੱਚ ਰੂੰ ਜਿਹੀ ਭਰ ਕੇ ਬਣਾਈ ਜਾਂਦੇ ਆ। ਖੈਰ ਉਹ ਬਹੁਤ ਮਹਿੰਗਾ ਪ੍ਰੋਸੈਸ ਆ।
ਹਾਂਜੀ ਹਾਂਜੀ ਇਹ ਹਾਂਜੀ, ਸਪਾਈਸ ਕਿਚਨ ਬਾਈ।
ਆਹ ਹੋ ਗਈ ਆਪਣੀ ਸਪਾਈਸੀ ਕਿਚਨ, ਸਪਾਈਸ ਕਿਚਨ ਹੋ ਗਈ। ਲੈ ਆਹ ਦੇਖੋ ਵੀ ਬਹੁਤ ਸੋਹਣਾ, ਤੇ ਇਹ ਸਾਰਾ ਆਲਮੋਸਟ ਤੁਹਾਡਾ ਡਨ ਹੋ ਚੁੱਕਿਆ ਹਨਾ
ਹਾਂਜੀ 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 ਬਿਲਕੁਲ ਜੀ, ਇਹ ਆਲਰੇਡੀ ਮਤਲਬ ਰੈਡੀ ਟੂ ਸੈਲ ਆ ਜੀ ਘਰ ਇਹ।
ਜੀ।
ਹਾਂਜੀ
ਬਿਲਕੁਲ ਬਿਲਕੁਲ। ਆਪਾਂ ਰੇਟ ਦੀ ਗੱਲ ਵੀ ਕਰਾਂਗੇ ਅੱਗੇ ਜਾ ਕੇ, ਮਾੜਾ ਜਿਹਾ ਦਿਖਾ ਦਈਏ, ਫੇਰ ਅਗਲਾ ਹਿਸਾਬ ਜਿਹਾ ਆ ਜਾਂਦਾ ਵੀ ਇੰਨੇ ਕੁ ਦਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਦੇਖੋ ਕੈਨੇਡਾ 'ਚ ਘਰ ਬੰਦਾ ਹਰੇਕ ਹੀ ਲੈ ਲੈ ਸਕਦਾ ਵਾ, ਕੋਈ ਏਡੀ ਵੱਡੀ ਗੱਲ ਨਹੀਂ ਹੈ ਨਾ।
ਬਿਲਕੁਲ, ਹਾਂਜੀ ਹਾਂਜੀ। ਲੋਟ ਵੀ ਕਾਫੀ ਵੱਡੀ ਹੈ ਬਾਈ, ਬੈਕਯਾਰਡ ਘਰ ਦਾ ਖਾਸਾ ਵੱਡਾ।
ਜੀ। ਲੈ ਤੇ ਤੁਹਾਨੂੰ ਇੱਥੇ ਸ਼ਿਮਲੇ ਵਾਲੀ ਫੀਲਿੰਗ ਮਿਲਣੀ ਆ।
ਹਾਂਜੀ ਹਾਂਜੀ।
3 ਕੁ ਮਹੀਨੇ ਕਿ 2 ਮਹੀਨੇ?
ਅਪਰੋਕਸੀਮੇਟਲੀ 3 ਕੁ ਮਹੀਨੇ ਤਾਂ ਰਹਿੰਦਾ ਹੀ ਹੈ ਜੀ, ਹੁਣ ਸਨੋ ਤਾਂ ਹੈਗੀ ਆ।
3 ਕੁ ਮਹੀਨੇ ਰਹਿੰਦਾ।
ਹਾਂਜੀ
ਕੋਈ ਦੇਖੋ ਮੇਰੇ ਲਈ ਸਨੋ ਵਾਲਾ ਸੀਜ਼ਨ ਨਵਾਂ, ਅਗਲਾ ਸਨੋ ਦੇਖ ਕੇ ਘਾਬਰ ਜਾਂਦਾ, ਪਰ ਏਡੀ ਵੀ ਲੋੜ ਵਾਲੀ ਗੱਲ ਨਹੀਂ, ਸਹੂਲਤਾਂ ਸਾਰੀਆਂ ਹੋ ਗਈਆਂ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ ਕਿ ਵੀ ਲੋਕ ਡਰਾ ਦਿੰਦੇ ਆ ਨਾ।
ਹਾਂਜੀ ਹਾਂਜੀ, ਬਿਲਕੁਲ।
Edmonton ਹੁਣ ਪਤਾ ਲੱਗੂਗਾ ਤੈਨੂੰ ਜਦੋਂ -45 ਪਹੁੰਚਿਆ ਤੇ ਪਹੁੰਚ ਜੂ, ਫਿਰ ਕਿੱਡੀ ਕੁ ਗੱਲ ਹੈ ਕਿਤੇ ਹਨਾ।
<laughs> ਨਹੀਂ ਉਹ ਹਾਂਜੀ,
ਉਹ ਇਸ਼ੂ ਵਾਲੀ ਕੋਈ ਗੱਲ ਨਹੀਂ। 25 ਤਰੀਕ 25 30 ਤਾਂ ਹੋ ਹੀ ਗਿਆ ਇੱਕ ਵਾਰ ਹਨਾ।
ਬਿਲਕੁਲ। ਉਹ ਬਸ ਉਹ ਐਂ ਵੀ ਵੀਕ ਦੇ ਵਿੱਚ ਇੱਕ ਦੋ ਕੁ, ਮਤਲਬ ਮਹੀਨੇ ਦੇ ਵਿੱਚ, ਸੌਰੀ, ਇੱਕ ਸੀਜ਼ਨ ਦੇ ਵਿੱਚ ਹੀ ਦੋ ਤਿੰਨ ਦਿਨ ਰਹਿੰਦਾ।
ਸੀਜ਼ਨ ਕੋਈ ਸਟਾਰਮ ਜਿਹਾ ਆਉਂਦਾ, ਕੋਈ ਏਡੀ ਇਸ਼ੂ ਵਾਲੀ ਗੱਲ ਨਹੀਂ।
ਹਾਂਜੀ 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 ਹਾਂਜੀ,
ਬੰਦਾ ਇਹ BC ਤੇ ਟੋਰਾਂਟੋ ਨਾਲੋਂ ਲੋਕ ਤਰਜੀਹ ਦੇ ਰਹੇ ਆ ਇਹਨੂੰ।
ਬਿਲਕੁਲ, ਬਹੁਤ ਜ਼ਿਆਦਾ ਜੀ ਮਤਲਬ।
ਬਿਜ਼ਨਸ ਪੁਆਇੰਟ ਆਫ View ਤੋਂ ਵੀ ਇਹ ਏਰੀਆ ਜ਼ਿਆਦਾ ਡਿਵੈਲਪ ਹੋ ਰਿਹਾ
ਹਾਂਜੀ ਹਾਂਜੀ ਹਾਂਜੀ। BC ਤੇ ਓਨਟਾਰੀਓ ਤੋਂ ਕਾਫੀ ਕਲਾਇੰਟ ਮਤਲਬ ਇਨਕੁਆਇਰੀਜ਼ ਕਰਦੇ ਹੈਗੇ ਨੇ, ਲੈ ਵੀ ਰਹੇ ਨੇ ਘਰ ਬਹੁਤ ਜ਼ਿਆਦਾ।
ਜੀ। ਜੀ, ਤੇ ਇਧਰਲੇ ਪਾਸੇ ਕੀ ਆ ਗਿਆ?
ਹਾਂਜੀ ਹਾਂਜੀ।
ਆਪਾਂ ਮਾੜਾ ਇੱਥੋਂ ਫਿਰ ਤਾਂ ਚੱਲਾਂਗੇ। ਆ ਵਾਸ਼ਰੂਮ ਆ ਗਿਆ।
ਸ਼ੋਰ ਜੀ। ਹਾਂਜੀ, ਮੇਨ ਫਲੋਰ ਤੇ ਬਾਈ ਜੀ ਫੁੱਲ ਵਾਸ਼ਰੂਮ ਹੈਗਾ।
ਠਾਕੁਰ ਵੀਰੇ ਦਿਖਾ ਦਿਓ ਮਾੜਾ ਜਿਹਾ ਜਾ ਕੇ ਇਧਰੋਂ।
ਹਾਂਜੀ, ਸ਼ਾਵਰ ਦੇ ਨਾਲ ਸ਼ਾਵਰ ਡੋਰ ਲੱਗਿਆ ਹੋਇਆ ਤੇ ਫੁੱਲ।
ਜੀ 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 ਜੀ, ਬਹੁਤ ਸੋਹਣਾ ਬਈ, ਕਮਾਲ। ਤੇ ਸਾਰੀਆਂ ਸਹੂਲਤਾਂ ਫਿੱਟ ਆ ਇਹਦੇ ਵਿੱਚ ਕਿਰਾਂ। ਤੇ ਹੁਣ ਤਾਂ ਇਹੀ ਆ ਵੀ ਬੰਦਾ ਆ ਕੇ ਚਾਬੀ ਫੜੇ ਤੇ ਪੈਣਾ ਕਿਹਨੇ ਆ ਕੇ।
ਹਾਂਜੀ, ਬਸ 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 ਬਸ, ਬਿਲਕੁਲ ਜੀ, ਉੱਥੇ ਹੀ ਗੱਲ ਹੈ। ਹਾਂਜੀ ਹਾਂਜੀ
ਹਾਂ, ਹੁਣ ਤਾਂ ਗੱਲ ਉੱਥੇ ਆਈ ਆ। ਵੀ ਇੱਕ ਸੈਪਰੇਟ ਰੂਮ ਆ ਇਹ।
ਹਾਂਜੀ। ਇਹ ਮੇਨ ਫਲੋਰ ਦੇ ਉੱਤੇ ਜੀ ਇੱਕ ਮਤਲਬ ਬੈੱਡਰੂਮ ਵੀ ਹੈਗਾ ਜੀ ਫੁੱਲ, ਨਾਲ ਕਲੋਜ਼ਟ।
ਅੱਛਾ, ਆ ਇਧਰਲੇ ਪਾਸੇ, ਇਹ ਬਾਹਰਲੇ ਪਾਸੇ ਜੇ ਕਿਸੇ ਨੇ ਨਜ਼ਾਰਾ ਲੈਣਾ ਤਾਂ ਇਹ ਕਾਰਨਰ ਤੇ ਆ ਗਿਆ ਬਾਈ ਜੀ ਕਿ ਇੱਕ ਹੋਰ ਘਰ ਬਣੂਗਾ ਇੱਧਰ?
ਹਾਂਜੀ, ਬਿਲਕੁਲ ਜੀ। ਨਹੀਂ, ਇਹ ਕਾਰਨਰ ਹਾਊਸ ਹੀ ਹੈ ਜੀ।
ਕਾਰਨਰ ਹਾਊਸ ਆ।
ਹਾਂਜੀ ਹਾਂਜੀ।
ਦੇਖੋ ਇਧਰਲੇ ਪਾਸੇ ਮੈਪਲ
ਮੇਪਲ ਕ੍ਰੈਸਟ ਜੀ।
ਕ੍ਰੈਸਟ ਦੇ ਵਿੱਚ ਆਪਾਂ ਚੱਲ ਗਏ ਤਾਂ ਵੀਰੇ ਮਾੜਾ ਜਿਹਾ।
ਹਾਂਜੀ ਹਾਂਜੀ
ਆਜੋ ਆਜੋ ਠਾਕੁਰ ਵੀਰੇ ਆਜੋ। ਤੇਰਾ ਰਗ ਰੁਗ ਪੌੜੀਆਂ ਤੇ ਲਾਏ ਹੋਏ ਆ ਇਹਨਾਂ ਨੇ। ਇਹ ਤੁਹਾਡੇ ਆਪਸ਼ਨਲ ਵੀ ਹੈ, ਜੇ ਕਿਸੇ ਨੇ ਸ਼ੀਸ਼ਾ ਲਵਾਉਣਾ ਹੋਵੇ ਇਹਦੇ ਵਿੱਚ ਰੇਲਿੰਗ 'ਚ,
ਹਾਂਜੀ, ਉਹ ਆਪਸ਼ਨ ਹੈਗਾ ਜੀ, ਜੇ ਕਿਸੇ ਨੇ ਲਵਾਉਣਾ ਹੋਵੇ ਉਹ ਵੀ ਲੱਗ ਜਾਂਦਾ।
ਉਹ ਬਜਟ ਦੇ ਆਧਾਰ ਤੇ ਗੱਲ ਕਰਦਾ ਹਨਾ।
ਹਾਂਜੀ, ਉਹਦੇ ਵਿੱਚ ਪਹਿਲਾਂ ਅਸੀਂ ਲਾਉਂਦੇ ਸੀਗੇ, ਪਰ ਐ ਵੀ ਕਈ ਘਰਾਂ 'ਚ ਛੋਟੇ ਬੱਚੇ ਨੇ, ਉਹ ਫਿਰ ਟੁੱਟ ਜਾਂਦੇ ਨੇ ਤੇ ਥੋੜ੍ਹਾ ਜਿਹਾ ਹਾਰਮਫੁਲ ਹੋ ਜਾਂਦਾ ਜੀ ਜਵਾਕਾਂ ਲਈ।
ਜੀ ਜੀ ਜੀ, ਬਿਲਕੁਲ। ਇਹ ਸਿੱਕੋ ਵੀ ਚਲ ਇੱਕ ਕਲਾਸਿਕ ਲੁੱਕ ਆ ਗਈ, ਕਲਾਸਿਕ ਲੁੱਕ ਆ ਗਈ, ਰੇਲਿੰਗ ਰੂਲਿੰਗ ਲੱਗੀ ਹੋਈ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਕਮਾਲ ਹੈ ਯਾਰ। ਇਹ ਉਤਲੇ ਪਾਸੇ ਆ ਗਏ। ਲੈ ਇਹ ਜਿਹਾ ਨਾ ਉਹ ਪੁਰਾਣੀ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ, ਘਰ ਵੀ ਇਹੋ ਜਿਹੇ ਹੁੰਦੇ ਆ ਹਨਾ, ਟੀਵੀ ਸੀਰੀਅਲ ਪੂਰਾ ਚੁਣਿੰਦਾ ਘਰ ਸ਼ੂਟਿੰਗ ਲਈ ਲੈਂਦੇ ਸੀ ਉਹ।
ਬਿਲਕੁਲ ਬਿਲਕੁਲ।
ਤੇ ਹੁਣ ਇੱਥੇ ਚਲੋ ਆਮ ਆਪਣੇ ਬੰਦਿਆਂ ਕੋਲੇ ਆਮ ਹੀ ਆ ਘਰ।
ਹਾਂਜੀ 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 ਹਾਂਜੀ
ਤੇ ਆਹ ਦੇਖੋ, ਆਹ ਬਹੁਤ ਸੋਹਣਾ ਲਾਇਆ ਹੋਇਆ।
ਹਾਂਜੀ,
ਇਹ ਹੈਗਾ ਥੱਲੇ ਫਾਇਰ ਪਲੇਸ, ਥੱਲੇ ਵੀ ਹੈਗਾ ਇੱਕ, ਇੱਥੇ ਵੀ ਹੈਗਾ।
ਬਿਲਕੁਲ ਜੀ। ਇਹ ਬੋਨਸ ਰੂਮ ਉੱਪਰਲੇ ਪਾਸੇ ਜੀ, ਫਾਇਰ ਪਲੇਸ ਦੇ ਨਾਲ ਹੈਗਾ।
ਬੋਨਸ ਰੂਮ ਆ ਗਿਆ ਜੀ ਜੀ।
ਹਾਂਜੀ ਹਾਂਜੀ
ਤੇ ਆਜੋ ਇੱਧਰਲੇ ਪਾਸੇ, ਕਿੰਨੇ ਰੂਮ ਆ ਵੀਰੇ ਸਾਰੇ ਘਰ 'ਚ ਆਪਣੇ?
ਟੋਟਲ ਚਾਰ ਬੈੱਡਰੂਮ ਆ ਜੀ। ਹਾਂਜੀ, ਤੇ ਇੱਕ ਮੇਨ ਫਲੋਰ ਤੇ ਉੱਤੇ ਫੁੱਲ ਬੈੱਡਰੂਮ, ਫੁੱਲ ਬਾਥਰੂਮ, ਤਿੰਨ ਉੱਪਰ ਨੇ ਜੀ।
ਤਿੰਨ ਉੱਪਰ, ਇੱਕ ਥੱਲੇ, ਤਿੰਨ ਤਾਂ ਥੱਲੇ।
ਹਾਂਜੀ, ਤਿੰਨ ਤਾਂ, ਹਾਂ ਹਾਂਜੀ।
ਇਹ ਵੀ ਬਜ਼ੁਰਗਾਂ ਨੂੰ ਫਾਇਦਾ ਹੋ ਜਾਂਦਾ ਜਿਹਦੇ ਤੋਂ ਚੜ੍ਹਨਾ ਉਤਰਨਾ ਔਖਾ ਹਨਾ
ਮੋਸਟਲੀ ਹਾਂਜੀ, ਕਿਉਂਕਿ ਇਹ ਕਮਿਊਨਿਟੀ ਮੇਪਲ ਕ੍ਰੈਸਟ ਹੈ ਜੀ, ਆਪਣੇ ਜ਼ਿਆਦਾ ਮਤਲਬ ਆਪਣੇ ਪੰਜਾਬੀਆਂ ਦੀ ਬੰਦੇ ਜ਼ਿਆਦਾ ਉਰੇ ਰਹਿੰਦੇ ਨੇ।
ਜੀ।
ਸੋ ਬਜ਼ੁਰਗ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਵੀ ਆਪਣੀ ਫੈਮਿਲੀ 'ਚ ਨਾਲ ਹੀ ਰਹਿੰਦੇ ਨੇ ਤੇ ਉਹ ਫਿਰ ਜ਼ਰੂਰੀ ਹੈਗਾ ਹੀ ਆ।
ਸੌਖਾ ਹੋ ਜਾਂਦਾ, ਮਸਤ ਹੀ ਹੈ।
ਹਾਂਜੀ, ਉਹ ਮਸਟ ਹੀ ਆ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਏਰੀਆ ਡਿਵੈਲਪ ਹੀ ਹੋ ਰਿਹਾ ਪੂਰਾ ਪ੍ਰੋਪਰ, ਸਾਰਾ ਵਸਿਆ ਰਸਿਆ ਏਰੀਆ ਹੈ ਨਾ ਜੀ।
ਹਾਂਜੀ।
ਆਹ ਵੀ ਬੈੱਡਰੂਮ ਆ ਗਿਆ।
ਹਾਂਜੀ।
ਬਿਲਕੁਲ। ਤੇ ਆਹ ਅਲਮੀਰਾ,
ਹਾਂਜੀ, ਇੱਕ ਬੈੱਡਰੂਮ ਕਲੋਜ਼ਟ ਹੈ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਅਲਮਾਰੀ ਆ ਗਈ, ਕੁਛ ਸਮਾਨ ਧਰਨਾ ਕਰਨਾ ਹਨਾ ਭਾਈ, ਕੋਟ ਪੈਂਟ ਟੰਗਣੇ ਆ।
ਬਿਲਕੁਲ, ਹਾਂਜੀ ਜੀ।
ਤਾਂ ਆ ਏਰੀਆ ਵੀ ਸੋਹਣਾ, ਇਧਰਲੇ ਪਾਸੇ ਬਾਹਰੋਂ ਵਿਊ ਦਿਸਣ ਵਾਲਾ ਵਿੰਡੋ ਥਾਣੀ।
ਹਾਂਜੀ।
ਤੇ ਆਜੋ ਇਧਰਲੇ ਪਾਸੇ, ਆਹ ਵੱਡਾ ਬੈੱਡਰੂਮ ਲੱਗ ਗਿਆ ਕਿ ਨਹੀਂ?
ਨਹੀਂ, ਇਹ ਮਾਸਟਰ ਬੈੱਡਰੂਮ ਨਹੀਂ ਹੈਗਾ ਜੀ, ਪਰ ਇਹ 'ਚ ਵਾਕ ਇਨ ਕਲੋਜ਼ਟ ਹੈਗੀ ਆ।
ਓਨਾ ਹੀ, ਪਰ ਖੁੱਲਾ ਬਹੁਤ ਆ।
ਬਿਲਕੁਲ ਜੀ, ਬਿਲਕੁਲ, ਵਾਕ ਇਨ ਕਲੋਜ਼ਟ ਦੇ ਨਾਲ ਹੈਗਾ ਕਮਰਾ
ਬਿਲਕੁਲ। ਇੱਧਰਲੇ ਬਾਹਰਲੇ ਪਾਸੋਂ ਖੜ ਕੇ ਇੱਥੋਂ ਸ਼ਾਨਦਾਰ ਵਿਊ ਤੁਹਾਨੂੰ ਨਜ਼ਰ ਆਊਗਾ, ਕੌਣ ਆਇਆ ਕੌਣ ਗਿਆ, ਤੇ ਮਤਲਬ ਮਨ ਲੱਗਿਆ ਰਹੂਗਾ ਤੁਹਾਡਾ ਯਾਰ।
ਜੀ। ਬਿਲਕੁਲ।
ਪਰਲੇ ਪਾਸੇ ਮੈਂ ਕਹਿੰਦਾ ਸ਼ਾਇਦ ਕੋਈ ਨਾ ਕੋਈ ਲੇਕ ਜੀ ਆ ਕੋਈ, ਕਿ ਉਦਾਂ ਹੀ ਲੱਗਦਾ ਮੈਨੂੰ।
ਰਵੀਨ ਹੀ ਆ ਜੀ ਇੱਧਰਲੇ ਪਾਸੇ ਨੂੰ ਵੀ।
ਹਾਂ ਬਿਲਕੁਲ, ਗ੍ਰੀਨਰੀ ਵਗੈਰਾ ਤੁਹਾਡੇ ਮੱਥੇ ਲੱਗੂਗੀ ਦਿਨ ਚੜ੍ਹਦੇ ਨੂੰ, ਕਿਉਂਕਿ ਇੱਧਰਲੇ ਪਾਸੋਂ ਐਂ ਪੈਣਾ ਹੋਵੇ ਤਾਂ ਸ਼ਾਨਦਾਰ ਵਿਊ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਆਜੋ ਇੱਧਰਲੇ ਪਾਸੇ, ਕਮਾਲ। ਤੇ ਹੁਣ ਆਪਾਂ ਗੱਲ ਆ ਕੀ ਹੈ ਵੀਰੇ?
ਵਾਕ ਇਨ ਲਾਂਡਰੀ ਹੈ ਜੀ।
ਇਹ ਲਾਂਡਰੀ ਆ ਗਈ ਤੁਹਾਡੀ।
ਹਾਂਜੀ। ਹਾਂਜੀ, ਟਾਇਲਸ ਲਾਈਆਂ ਹੋਈਆਂ, ਹਾਂਜੀ।
ਆ ਤੁਸੀਂ ਸਟੋਨ ਲਾਇਆ ਹੋਇਆ ਥੱਲੇ, ਟਾਇਲ ਲਾਇਆ ਹੋਇਆ ਵਾ। ਤੇ ਆਹ ਦੇਖ ਸਕਦੇ ਹੋ, ਲੈ ਥੋੜਾ ਜਿਹਾ ISO ਵਧਾ ਲਿਓ ਵੀਰੇ। ਤੇ ਆਹ ਦੇਖੋ, ਆਜੋ ਕਿਰਾ ਆ ਬਹੁਤ ਖੁੱਲਾ ਬੋਨਸ ਰੂਮ ਆ ਗਿਆ। ਮਤਲਬ ਇੱਕ ਨਾ ਪੂਰੀ ਪ੍ਰੋਪਰ ਬਜ਼ੁਰਗਾਂ ਸਮੇਤ ਫੈਮਿਲੀ ਰਹਿ ਸਕਦੀ ਆ, ਮਤਲਬ ਇੱਕ ਵਧੀਆ ਪਰਿਵਾਰ ਲਈ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਹੁਣ ਬਾਹਰ ਮਾੜੀ ਬਜਟ ਦੀ ਗੱਲ ਵੀ ਕਰ ਲਓ। ਇਹ ਮਾਸਟਰ ਰੂਮ,
ਇਹ ਮਾਸਟਰ ਬੈੱਡਰੂਮ ਹੈ ਜੀ।
ਇਹ ਮਾਸਟਰ ਬੈੱਡਰੂਮ ਆ ਗਿਆ। ਲਾਈਟਾਂ ਲੂਟਾਂ ਦੇਖੋ ਕਿਹਨਾਂ ਲੈ, ਇੱਥੇ ਉਹ ਬੰਦੇ ਨੇ ਪੈਣਾ ਜਿਹਨੇ ਕਿਸ਼ਤਾਂ ਦੇਣੀਆਂ
ਹਾਂਜੀ, ਬਿਲਕੁਲ।
ਤੇ ਦਿੱਤੀਆਂ ਜਾਂਦੀਆਂ। ਕੋਈ ਹੋਇਆ ਅੱਜ ਤੱਕ ਵੀ ਕਿਸੇ ਨੇ ਘਰ ਲਿਆ ਹੋਵੇ ਤਾਂ ਉਹ ਸਿਰੇ ਨਾ ਚੜਿਆ ਹੋਵੇ?
ਨਹੀਂ, ਆਪਣੇ ਤਾਂ ਨਹੀਂ, ਮੈਨੂੰ ਤਾਂ ਮਤਲਬ ਇੱਥੇ 22-23 ਸਾਲ ਹੋ ਗਏ ਜੀ, ਮੈਨੂੰ ਤਾਂ ਲੱਗਦਾ ਨਹੀਂਗਾ।
ਤੁਹਾਡੇ ਲੱਗਦਾ ਕੋਈ ਤੁਹਾਡਾ, ਤੁਸੀਂ ਬਹੁਤ ਚਿਰ ਹੋ ਗਿਆ ਵੀ ਘਰ ਲਿਆ ਹੋਵੇ ਤਾਂ ਬਈ ਸਿਰੇ ਨਹੀਂ ਚੜਿਆ ਤੇ ਉਹ ਤਾਂ ਭਾਈ ਛੱਡ ਕੇ ਚਲੇ ਗਿਆ।
ਹਾਂਜੀ, ਆਪਣੀ ਕਮਿਊਨਿਟੀ ਦੇ ਵਿੱਚ ਤਾਂ ਮੈਨੂੰ ਲੱਗਦਾ ਲੋਕ ਮਿਹਨਤੀ ਹੈ ਜੀ ਸਾਰੇ ਦੇ ਸਾਰੇ ਹੀ, ਹੈ ਨਾ, ਪਰਿਵਾਰ ਸਾਰੇ ਹੀ ਮਿਹਨਤੀ ਨੇ ਤੇ ਮੈਨੂੰ ਲੱਗਦਾ ਨਹੀਂ ਕਿਸੇ ਦਾ ਕੋਈ ਇਸ਼ੂ ਹੈਗਾ ਜੀ।
ਹਾਂ, ਲੈ ਲੈਂਦੇ ਆਪਣੇ ਵਾਲਿਆਂ ਦਾ ਤਾਂ ਇੱਕ ਘਰ ਤਾਂ ਆਪਦੇ ਰਹਿਣ ਨੂੰ ਲਿਆ ਹੁੰਦਾ, ਇੱਕ ਰੈਂਟ ਤੇ ਦੇਣ ਨੂੰ ਲਿਆ ਹੁੰਦਾ।
ਬਿਲਕੁਲ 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 ਬਿਲਕੁਲ।
ਗੱਲ ਕਰੋ 10 ਦਿਨ ਹੀ ਵੀ ਇੰਡੀਆ ਵਾਲਾ ਆ ਕੇ ਕੋਈ ਰਹਿ ਨਾ ਲਵੇ। ਇਹ ਵੀ ਚੀਜ਼ ਆ, ਮਤਲਬ ਗੱਲ ਹੈਗੀ ਆ ਵੀ ਬੰਦੇ ਹਿੰਮਤੀ ਆ, ਕਿਸ਼ਤਾਂ ਕੁਸ਼ਤਾਂ ਮੁੜ ਜਾਂਦੀਆਂ ਹਨਾ।
ਹਾਂਜੀ, ਹਿੰਮਤੀ ਨੇ ਬੰਦੇ, ਮਿਹਨਤੀ ਨੇ।
ਠੀਕ ਆ ਕਿ ਕੁਝ ਚਿਰ ਲੋਡ ਪੈਂਦਾ ਕਿ ਨਵਾਂ ਹੁੰਦਾ, ਯੂਜ਼ ਟੂ ਨਹੀਂ ਹੋਇਆ ਹੁੰਦਾ।
ਬਿਲਕੁਲ ਬਿਲਕੁਲ, ਹਾਂਜੀ।
ਤੇ ਇਹ ਗੈਰਾਜ ਇੱਧਰਲੇ ਪਾਸੇ ਮਗਰ ਆ ਗਿਆ ਨਾ, ਫਰੰਟ ਤੇ ਆ, ਫਰੰਟ ਗੈਰਾਜ ਵਾਲਾ ਰੂਮ ਹੈ, ਇਹ ਖਾਸ ਗੱਲ ਆ ਦੱਸਣਯੋਗ।
ਗਰਾਜ, ਹਾਂਜੀ, ਫਰੰਟ ਤੇ ਹੈਗਾ, ਹਾਂਜੀ। ਹਾਂਜੀ, ਬਿਲਕੁਲ, ਹਾਂ, ਬਿਲਕੁਲ ਜੀ।
ਤੇ ਮਗਰਲੇ ਪਾਸੇ ਆਹ ਇੱਧਰ ਆ ਬਣ ਰਿਹਾ ਘਰ।
ਹਾਂਜੀ, ਲੋਟ ਕਾਫੀ ਬੜੀ ਹੈ ਜੀ ਇਹਦੀ, ਇਹ ਰੈਗੂਲਰ ਲੋਟ ਆ ਘਰ ਦੀ।
ਕਾਫੀ ਵੱਡੀ ਜੀ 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 ਜੀ, ਕਾਫੀ ਵੱਡਾ ਵਾ, ਮਤਲਬ ਏਰੀਆ ਕਾਫੀ ਆ ਜਾਂਦਾ ਜੀ।
ਹਾਂਜੀ। ਹਾਂਜੀ।
ਤੇ ਇਹ ਆਪਣਾ ਆ ਜਾਓ ਇੱਧਰਲੇ ਪਾਸੇ, ਇਹ ਵਾਸ਼ਰੂਮ ਆ ਗਿਆ ਸਾਰਾ।
ਹਾਂਜੀ, ਮਾਸਟਰ ਬੈੱਡਰੂਮ ਦੇ ਨਾਲ ਅਟੈਚਡ ਵਾਸ਼ਰੂਮ ਹੈ ਜੀ, ਟੱਬ ਲੱਗਿਆ ਹੋਇਆ।
ਆ ਟੱਬ ਦਿਖਾਇਓ ਵੀਰੇ ਇੱਧਰਲੇ ਪਾਸੇ। ਲੈ ਕਿਉਂ ਮੰਨਦੇ ਆ ਨਾ ਲੈ ਟੈਨਿਸ ਗਰਾਊਂਡ ਜਿੱਡਾ ਤਾਂ ਇਹ ਤੇ ਜਾਂ ਵਾਸ਼ਰੂਮ ਵੀ ਬਣਾਈ ਬੈਠੇ ਆ, ਦੇਖਤਾ ਸਹੀ ਤਾਂ ਬਹੁਤ ਮਤਲਬ ਘੈਂਟ ਗੱਲਬਾਤ ਆ ਪੂਰੀ। ਅਸੈਸਰੀ ਵਗੈਰਾ ਨਵੀਂ ਆ, ਸਾਰਾ ਕੁਛ ਓਕੇ ਆ। ਰਿਪੋਰਟ ਆਹ ਕੱਪੜਿਆਂ ਵਾਸਤੇ ਕਾਫੀ ਸਪੇਸ ਹੈਗੀ ਆ, ਕੱਪੜਾ ਲੱਤਾ ਰੱਖਣ ਨੂੰ। ਤੇ ਵੀਰੇ ਰੇਟ ਦੀ ਗੱਲ ਮਾੜੀ ਜੀ।
ਜਿਹੜਾ ਇਹ ਘਰ ਹੈਗਾ ਜੀ, ਇਹ ਘਰ ਹੈਗਾ 685 ਦਾ ਜੀ,
685, 8 685,
6,85,000 ਦਾ ਜੀ। ਹਾਂਜੀ ਹਾਂਜੀ ਹਾਂਜੀ।
$6,85,000। ਤੇ 25 ਕੁ ਸਾਲ ਚ ਮੋੜਦੇ ਹੁੰਦੇ ਆ?
25 ਸਾਲ ਦੀਆਂ ਕਿਸ਼ਤਾਂ ਨਹੀਂ, ਹੁਣ ਅੱਜ ਕੱਲ੍ਹ ਗਵਰਨਮੈਂਟ ਨੇ 30 ਸਾਲ ਦੀਆਂ ਕਰਤੀਆਂ, ਤੁਹਾਨੂੰ ਪਤਾ ਹੀ ਹੈ।
30 ਕਦੋਂ ਕਰਦੇ ਆ। ਇੱਕ ਹੋਰ ਰੂਲ ਸੁਣਿਆ ਸੀ ਵੀ ਜਿਹਦਾ ਜਿਹਨੇ ਪਹਿਲੀ ਵਾਰੀ ਲੈਣਾ ਵੀ ਉਹ ਕਦੋਂ ਤੋਂ ਲਾਗੂ ਹੋ ਗਿਆ ਵੀ ਬਹੁਤ ਘੱਟ ਪੈਸੇ 'ਚ ਜਾਂ ਸ਼ਾਇਦ ਨਾ ਵੀ ਦੇਵੇ।
ਹਾਂਜੀ, ਪਰ ਊਂ ਹਾਂਜੀ, ਨਹੀਂ, ਉਹ ਮਤਲਬ ਬੇਸਿਕਲੀ ਇੱਕ ਇਹਨਾਂ ਨੇ ਲਿਮਟ ਰੱਖੀ ਹੋਈ ਹੈ ਜੀ ਘਰ ਦੀ ਪ੍ਰਾਈਸ ਦੀ, 5 ਕੁ ਲੱਖ ਤੋਂ ਬੇਸਿਕਲੀ ਘਰ ਥੱਲੇ ਹੋਣਾ ਚਾਹੀਦਾ, ਫਿਰ ਉਹਦੇ ਵਿੱਚ 5% ਗਵਰਨਮੈਂਟ ਹੈਲਪ ਕਰਦੀ ਹੈਗੀ ਇੰਸ਼ੋਰੈਂਸ ਦੇ ਵਿੱਚ।
ਹੂੰ ਹੂੰ ਹੂੰ
ਸੋ ਉਵੇਂ ਹੈਗਾ, ਮਤਲਬ ਉਹ ਜ਼ਿਆਦਾਤਰ ਜਿਹੜੀ ਇਨਫੋਰਮੇਸ਼ਨ ਆ ਉਹ ਵੈਸੇ ਮਾਰਗੇਜ ਬ੍ਰੋਕਰ ਦੇ ਸਕਦਾ।
ਹਾਂ, ਉਹ ਦੇ ਸਕਦੇ ਆ ਕਿਉਂਕਿ ਆਪਣਾ ਤਾਂ ਕੰਮ ਬਣਾਉਣਾ ਹੈ ਨਾ।
ਹਾਂਜੀ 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 ਹਾਂਜੀ। ਸੋ ਮੈਂ ਵੀ ਗਲਤ ਇਨਫੋਰਮੇਸ਼ਨ ਨਹੀਂ ਗਾ ਦੱਸਣੀ ਚਾਹੁੰਦਾ ਕਿਸੇ ਨੂੰ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਤੇ ਮੈਂ ਪਰ ਇਹ ਨਹੀਂ ਜ਼ਰੂਰ ਦੱਸਦੇ ਵੀ ਤੁਹਾਡੇ ਕੋਲ ਹਰ ਬਜਟ ਦਾ ਘਰ ਆ।
ਬਿਲਕੁਲ ਜੀ, ਸਾਡੇ ਕੋਲੇ ਏਰੀਏ ਹੈਗੇ ਨੇ, 6-7 ਏਰੀਏ ਨੇ Edmonton ਦੇ ਵਿੱਚ।
ਤੁਸੀਂ ਕਿੱਥੇ ਕਿੱਥੇ ਜ਼ਿਆਦਾਤਰ ਵਰਕ ਕਰਦੇ ਆ, ਆਪਣੇ ਕਿੱਥੇ ਘਰ ਪਏ ਆ?
ਆਪਣੇ ਕੋਲੇ ਐਲਸਸ ਹੈਗੀ ਹੈ ਜੀ, ਅਤੇ ਆਪਣੀ ਕਮਿਊਨਿਟੀ ਹੈ ਜ਼ਿਆਦਾ, ਕਾਫੀ ਹਾਟ ਕਮਿਊਨਿਟੀ ਆ। ਸਟਰਲਿੰਗ ਹੈਗਾ ਜੀ ਆਪਣੇ ਕੋਲੇ, ਗਲੈਨ ਰਾਈਡਿੰਗ ਹੈਗਾ, ਜਿਹਦੇ ਵਿੱਚ ਟ੍ਰਿਪਲ ਕਾਰ ਗਰਾਜ ਦੀਆਂ ਸਾਡੇ ਕੋਲੇ ਲੋਟਾਂ ਨੇ। ਤੁਸੀਂ 3000, 3500, 4000 ਸਕੁਅਰ ਫੀਟ ਜਿੰਨਾ ਵੀ ਤੁਸੀਂ ਬੜਾ ਘਰ ਬਣਾਉਣਾ, ਤੁਸੀਂ ਬਣਾ ਸਕਦੇ ਹੋ।
ਜੀ
ਅਤੇ ਲਡਿਊਕ ਦੇ ਵਿੱਚ ਸਾਡੀ ਹੁਣ ਨਵੀਂ ਕਮਿਊਨਿਟੀ ਜਿਹੜੀ ਸ਼ੁਰੂ ਹੋ ਰਹੀ ਹੈ, ਵੁੱਡਵੈਂਡ ਹੈਗੀ ਹੈ ਜੀ।
ਜੀ,
ਉੱਥੇ ਸ਼ੋਅ ਹੋਮ ਸਾਡਾ ਵਿਦਇਨ ਅਬਾਊਟ 3 ਕੁ ਮਹੀਨੇ ਦੇ ਵਿੱਚ ਵਿੱਚ ਆਪਣਾ ਹੋ ਜਾਊਗਾ। ਸਟਰਲਿੰਗ ਸਾਡਾ ਸ਼ੋਅ ਹੋਮ ਆਲਰੇਡੀ ਰਨ ਹੋ ਰਿਹਾ, ਅਤੇ ਉੱਥੇ ਆਪਣੇ ਕੋਲੇ ਲਡਿਊਕ ਦੇ ਵਿੱਚ ਆਪਸ਼ਨਾਂ ਬਹੁਤ ਨੇ ਜੀ, ਵਾਕ ਆਊਟ ਘਰ ਦੀਆਂ ਹੈਗੀਆਂ ਲੋਟਾਂ।
ਉੱਥੇ ਬਹੁਤ ਆ। ਇੱਕ ਸਟਰਲਿੰਗ ਤੁਸੀਂ ਦੱਸਿਆ ਨਾ?
ਸਟਰਲਿੰਗ, ਹਾਂਜੀ।
ਹਾਂ, ਉੱਥੇ ਤਾਂ ਰੇਟ ਵੀ ਘੱਟ ਹੋਊ ਮੇ ਵੀ।
ਸਟਰਲਿੰਗ ਦਾ ਰੇਟ ਮਤਲਬ ਆਪਾਂ ਕਹਿ ਨਹੀਂ ਸਕਦੇ, ਬੇਸਿਕਲੀ ਬੇਸਡ ਔਨ ਜਿਹੜੀ ਲੋਟ ਪ੍ਰਾਈਜ਼ਸ ਦੇ ਉੱਤੇ ਹੁੰਦਾ।
ਲੋਕ ਡਿਵੈਲਪ ਜਾ ਰਹੇ ਆ ਉਧਰ ਨੂੰ।
ਹਾਂਜੀ, ਕਾਫੀ ਡਿਵੈਲਪ ਹੋ ਰਿਹਾ ਜੀ ਉਹ।
ਇੱਕ ਆਪਣੇ ਆਪਣੇ ਲੋਕਾਂ 'ਚ ਰੁਝਾਨ ਆ ਵੀ ਜਿੱਧਰ ਘੱਟ ਡਿਵੈਲਪ ਹੋਇਆ ਸ਼ਾਇਦ ਉਧਰ ਰੇਟ ਹਜੇ।
ਹਾਂਜੀ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹ ਵਧੀਆ ਮਤਲਬ ਡਿਵੈਲਪ ਕਮਿਊਨਿਟੀ ਹੈ ਜੀ। ਅਤੇ ਹਾਂਜੀ, ਤੁਸੀਂ ਜਾ ਕੇ ਆਏ ਹੋ।
ਮੈਂ ਗਿਆ, ਗੇੜਾ ਦੇ ਕੇ ਆਇਆ, ਕਾਫੀ ਵਸਿਆ ਰਸਿਆ ਏਰੀਆ।
ਹਾਂਜੀ ਹਾਂਜੀ, ਅੱਜ ਵੀ ਆਪਾਂ ਜਾ ਰਹੇ ਹਾਂ ਬੇਸਿਕਲੀ ਉੱਥੇ, ਅਤੇ ਤੁਹਾਨੂੰ ਮੈਂ ਦਿਖਾਊਂਗਾ।
ਜੀ ਜੀ ਜੀ।
ਕਾਫੀ ਮਤਲਬ ਉੱਧਰ ਘਰ ਬਹੁਤ ਬਣੇ ਹੋਏ ਨੇ ਹੁਣ, ਇੱਕ ਅੱਧਾ ਫੇਸ ਹੀ ਰਹਿੰਦਾ, ਮਤਲਬ ਮੋਸਟਲੀ ਇੱਕ ਫੇਸ ਹੁਣ ਕੰਪਲੀਟ ਹੋ ਗਿਆ, ਇੱਕ ਫੇਸ ਸ਼ਾਇਦ ਅਗਾਂਹ ਵਾਲੇ ਹੋਣਾ ਜੀ।
ਤੇ ਮੈਂ ਨਾ ਵੀਡੀਓ 'ਚ ਨੰਬਰ ਪਾ ਦੂੰਗਾ, ਤੁਸੀਂ ਕਾਲ ਕਰਕੇ ਜਿਹੜਾ ਵੀ ਤੁਹਾਨੂੰ ਏਰੀਆ ਚੰਗਾ ਲੱਗਦਾ ਵਾ, ਦੇਖਣ 'ਚ ਕੀ ਜਾਂਦਾ, ਕਿਉਂ ਬਾਈ ਜੀ, ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ, ਜ਼ਰੂਰੀ ਹੈ ਜੀ।
ਵਿਜ਼ਿਟ ਕਰੋ, ਕਈ ਵਾਰੀ ਚੀਜ਼ਾਂ ਤੁਹਾਡੇ ਮਨ ਭਾਉਂਦੀ ਮਿਲ ਵੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਅਗਰ ਕੁਝ ਕੋਈ ਹੇਰ ਫੇਰ ਹੁੰਦਾ ਦੀਂਦਾ ਯਾਰ ਬਈ ਸਾਨੂੰ ਇਹ ਜਿਹਾ ਹੁੰਦਾ ਤਾਂ ਸਾਨੂੰ ਜ਼ਿਆਦਾ ਵਧੀਆ ਸੀ, ਕਿਉਂਕਿ Edmonton ਦੇ ਸਭ ਤੋਂ ਵੱਡੇ ਬਿਲਡਰਾਂ 'ਚ ਆ ਜਾਂਦੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਨਾਮ ਬਹੁਤ ਵੱਡਾ, ਤਾਂ ਜੈਨੂਅਨ ਪਰਸਨ ਨੇ, ਤਾਂ ਤੁਸੀਂ ਕਾਲ ਕਰਿਓ, ਸੰਪਰਕ ਕਰਿਓ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ। ਹਾਂਜੀ ਹਾਂਜੀ।
Thank you Sidhu Sahib, ਮਿਹਰਬਾਨੀ, ਸ਼ੁਕਰੀਆ, ਤੁਹਾਡੇ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ।
Thank you ਜੀ, thank you ਜੀ, thank you ਜੀ, thank you, thank you ਜੀ, thank you.
ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।